ਮਹਾਰਾਜ ਸਾਰੇ ਭਾਸ਼ਾਵਾਂ ਦੇ ਗਿਆਤਾ ਸੀਗੇ ਤੇ ਸਾਰੀਆਂ ਸ਼ਸਤਰ ਵਿੱਦਿਆ ਦੇ ਮਹਾਰਾਜ ਗਿਆਤਾ ਸੀ, ਕਿਉਂ ਕਰਕੇ ਉਹ ਤਾਂ ਦੋਨਾਂ ਜਹਾਨਾਂ ਦੇ ਵਾਲੀ ਸੀ ਦਸਵੇਂ ਪਾਤਸ਼ਾਹ ਜੀ।
ਹੂੰ ਹੂੰ
ਤੇ ਮਹਾਰਾਜ ਨੇ ਆਪਦੇ ਜਿਹੜੇ ਚਾਲੀ ਸਿੰਘ ਰਹਿਣਗੇ ਚਮਕੌਰ ਦੀ ਗੜ੍ਹੀ 'ਚ, ਉਹਨਾਂ ਨੂੰ ਆਪਣੀ ਟ੍ਰੇਨਿੰਗ ਦਿੱਤੀ ਹੋਈ ਸੀ ਲੜਨ ਦੀ, ਜੂਝਣ ਦੀ। ਤਾਂ ਉਹ ਸਿੰਘ ਮਹਾਰਾਜ ਦੇ ਤਾਬਿਆਂ 'ਚ ਰਹਿੰਦੇ ਸੀ ਹਰ ਵੇਲੇ। ਤਾਂ ਹੀ ਤੁਸੀਂ ਮਹਾਰਾਜ ਦੇ ਜੰਗ ਤੁਸੀਂ ਇਤਿਹਾਸ ਚੱਕ ਕੇ ਫਰੋਲ ਲਓ ਬਾਈ, ਤੁਹਾਨੂੰ ਹਮੇਸ਼ਾ ਮਿਲੂਗਾ ਵੀ ਥੋੜ੍ਹੀ ਜਿਹੀ ਫੌਜ ਨਾਲ ਲੱਖਾਂ ਫੌਜਾਂ ਨਾਲ ਸਿੰਘਾਂ ਨੇ ਟੱਕਰ ਲਈ। ਤੇ ਮਹਾਰਾਜ ਨੇ ਚੌਦਾਂ ਜੰਗਾਂ ਲੜੀਆਂ ਨੇ, ਚੌਦਾਂ ਦੀਆਂ ਚੌਦਾਂ ਜਿੱਤੀਆਂ ਨੇ ਤੇ ਚੌਦਾਂ ਦੀਆਂ ਚੌਦਾਂ ਜੰਗਾਂ ਮਨੁੱਖਤਾ ਲਈ ਲੜੀਆਂ ਨੇ, ਜਿਹੜੇ ਅੱਜ ਕਿਸੇ ਧਰਮ ਨਾਲ ਜੋੜ ਰਹੇ ਨੇ, ਮਨੁੱਖਤਾ ਦੀ ਭਲਾਈ ਲਈ ਲੜੀਆਂ ਨੇ ਪਾਤਸ਼ਾਹ ਜੀ ਨੇ। ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਧੱਕੇ ਨਾਲ ਜਨੇਊ ਪਾਇਆ ਨਹੀਂ ਤੇ ਨੌਵੇਂ ਪਾਤਸ਼ਾਹ ਜੀ ਦੇ ਉਹੀ ਜੋਤ ਨੇ ਧੱਕੇ ਨਾਲ ਜਨੇਊ ਲਾਹੁਣ ਵੀ ਨਹੀਂ ਦਿੱਤਾ। ਇੱਥੋਂ ਆਪਾਂ ਨੂੰ ਸਿੱਧ ਹੋ ਜਾਂਦੀ ਉਹ ਚੀਜ਼, ਧੱਕੇ ਨਾਲ ਪਾਉਣਾ ਵੀ ਨਹੀਂ ਤੇ ਧੱਕੇ ਨਾਲ ਲਾਹੁਣ ਵੀ ਨਹੀਂ ਦੇਣਾ।
ਹੂੰ।
ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦਸਵੇਂ ਪਾਤਸ਼ਾਹ ਜੀ ਦੇ ਸ਼ਲੋਕ ਚ ਆਉਂਦਾ ਵੀ ਜਿਹੜੇ ਹਮ ਅਕਾਲੀ, ਅਸਲ 'ਚ ਇਹ ਨੀਲਾ ਬਾਣਾ ਅਕਾਲੀ ਸੀ। ਤਾਂ ਹੀ ਤੁਸੀਂ ਸੁਣਿਆ ਹੋਊਗਾ ਨਿਹੰਗ ਅਕਾਲੀ।